ਬੱਲੇ, ਹਰਿਆਣੇ ਕਾ ਛੋਰਾ। ਵਾਹ ਓਏ ਨੌਜਵਾਨ, ਨਹੀਂ ਰੀਸਾਂ ਤੇਰੀਆਂ। ਪਿਆਰ ਦੇ ਨਾਲ, ਪਿਆਰ ਦੇ ਨਾਲ, ਪਿਆਰ ਦੇ ਨਾਲ, ਪਿਆਰ।
2 ਸਾਲਾਂ ਤੋਂ ਤਕੜਾ ਖੇਡਦਾ ਆ ਰਿਹਾ, ਪਰ ਇੰਡੀਆ ਨਹੀਂ ਪੁੱਜ ਸਕਿਆ। 2024-25 ਦਾ ਖੇਡ ਸੀਜ਼ਨ ਖੇਡੂਗਾ। ਸੋ ਦਰਸ਼ਨ ਸਿੰਘ ਜੀ ਬੱਬੀ ਸਿਆਟਲ ਤੇ ਦਰਸ਼ਨ ਸਿੰਘ ਜੀ ਬੱਬੀ ਸਿਆਟਲ ਦੇ ਨਾਲ ਬਲਵੀਰ ਸਿੰਘ ਜੀ ਰਾਏ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਲਓ ਇਧਰਲੇ ਪਾਸੇ ਮੈਦਾਨ ਦੇ ਵਿੱਚ ਬੱਲੇ,
ਲਓ ਸ਼ੀਲੂ ਤੇ ਨਾਥ, ਸ਼ੀਲੂ ਤੇ ਨਾਥ, ਹੁਣ ਆਊ ਸਵਾਦ, ਬੱਲੇ ਬੱਲੇ, ਹਰਿਆਣੇ ਕਾ ਛੋਰਾ। ਵਾਹ ਓਏ ਨੌਜਵਾਨ, ਨਹੀਂ ਰੀਸਾਂ ਤੇਰੀਆਂ। ਪਿਆਰ ਦੇ ਨਾਲ, ਪਿਆਰ ਦੇ ਨਾਲ, ਪਿਆਰ ਦੇ ਨਾਲ, ਪਿਆਰ ਦੇ ਨਾਲ, ਪਲੀਜ਼, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਦੇ ਨਾਲ, ਪਿਆਰ ਦੇ ਨਾਲ। ਸਾਡੀ ਫੈਡਰੇਸ਼ਨ, ਜਸਵਿੰਦਰ ਸ਼ੋਕਰ ਜੀ ਔਰ ਬਾਸੀ ਸਾਹਿਬ, ਮਿੱਠੂ ਜੀ, ਰਾਣਾ ਸਿੱਧੂ ਜੀ, ਪਿਆਰ ਦੇ ਨਾਲ ਸਾਰੇ ਵੀਰ ਇਸ ਵੇਲੇ ਫੈਡਰੇਸ਼ਨ ਦੇ ਨੁਮਾਇੰਦੇ ਖੇਡ ਮੈਦਾਨ ਦੇ ਵਿੱਚ ਹੈ। ਦੋਨੋਂ ਖਿਡਾਰੀਆਂ ਲਈ ਤਾੜੀਆਂ ਮਾਰ ਦਿਓ ਵੀ ਆਪਸੀ ਪਿਆਰ ਬਣਿਆ ਰਵੇ, ਤਾੜੀਆਂ ਮਾਰ ਦਿਓ। ਮੈਂ ਬੇਨਤੀ ਕਰਾਂਗਾ ਸਵਰਨੇ ਬੈਲੀ ਉਹਨਾਂ ਨੂੰ, ਸਾਡੇ ਦੋਨਾਂ ਖਿਡਾਰੀਆਂ ਦੀ ਜੱਫੀ ਪਵਾ ਦਿੱਤੀ ਜਾਵੇ, ਪਿਆਰ ਸਤਿਕਾਰ। ਸਵਰਨਾ ਜੀ, ਸਵਰਨਾ ਬੈਲੀ ਜੀ, ਆਪਾਂ ਖਿਡਾਰੀਆਂ ਨੂੰ ਹੈਂਡਸ਼ੇਕ ਕਰਾ ਦਈਏ। ਬਹੁਤ ਤਕੜਾ ਮੈਚ।
ਨੋਕ ਝੋਕ ਅਕਸਰ ਹੋ ਜਾਂਦੀ ਹੈ। ਖੇਡ ਕਬੱਡੀ ਇਦਾਂ ਦੀ ਹੈ, ਜੋਸ਼ ਇਦਾਂ ਦਾ ਹੈ। ਔਰ ਜਿਵੇਂ ਪ੍ਰੋਫੈਸਰ ਮੱਖਣ ਸਿੰਘ ਜੀ ਉਸਤਾਦ ਜੀ ਆਖਦੇ ਹੁੰਦੇ ਆ ਵੀ ਮੋਮੈਂਟਮ ਇਹੋ ਜਿਹਾ ਬਣਿਆ ਹੁੰਦਾ, ਉਹ ਸਮਾਂ ਇਹੋ ਜਿਹਾ ਬਣਿਆ ਹੁੰਦਾ, ਸੋ ਖਿਡਾਰੀ ਜਿਹੜੇ ਹੈ ਉਹ ਤੇਜ਼ੀ ਦੇ ਵਿੱਚ ਆ ਜਾਂਦੇ ਨੇ।
ਇਧਰ ਤਰਲੋਚਨ ਮੰਡ ਜੀ ਕਹਿੰਦੇ ਕਰਮਜੀਤ ਸੁੰਨੜ ਜੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਬਹੁਤ ਵੱਡੀ ਸਪੋਰਟ ਹੈ। ਬੂਟਾ ਚਾਹਲ ਜੀ ਕਹਿੰਦੇ ਸਨੀ ਕੁਹਾੜ ਅੱਜ ਵਿਸ਼ੇਸ਼ ਤੌਰ ਤੇ ਮਾਨਿਆ ਸਨਮਾਨਿਆ ਜਾਣਾ ਹੈ। ਸਨੀ ਕੁਹਾੜ ਦਾ ਬਹੁਤ ਬਹੁਤ ਧੰਨਵਾਦ।
ਟੋਰਾਂਟੋ ਪੰਜਾਬੀ ਸਪੋਰਟਸ ਕਲੱਬ ਦੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਹੈਰੀ ਮੰਡੇਰ ਜੀ, ਹਰਮਨ ਕਾਲੜਾ ਜੀ, ਸੁੱਖਾ ਰੰਧਾਵਾ ਜੀ, ਬੂਟਾ ਚਾਹਲ ਜੀ ਤੇ ਹੈਪੀ ਸੰਘਾ ਜੀ, ਜਸਵੀਰ ਸਿੰਘ ਜੀ ਕੁਲਾਰ ਸਾਹਿਬ, ਅਮਨ ਤੂਰ ਜੀ ਤੇ ਪ੍ਰਿੰਸ ਸੈਣੀ ਜੀ, ਜਸਵਿੰਦਰ ਸਿੰਘ ਜੀ ਢੀਂਡਸਾ ਸਾਹਿਬ, ਹਰਵੇਲ ਸਿੰਘ ਜੀ ਢੀਂਡਸਾ ਤੇ ਜੱਸਾ ਮਾਨ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਫਸਟ ਪ੍ਰਾਈਜ਼ ਦੇਣ ਦੇ ਵਾਸਤੇ ਨਵ ਪੰਧੇਰ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਕਮਲ ਸੰਘੇੜਾ ਸਾਹਿਬ, ਲਾਲੀ ਟਿਵਾਣਾ ਜੀ, ਮਨੀ ਢਿੱਲੋਂ ਜੀ, ਸਤਿੰਦਰ ਸਿੰਘ ਜੀ।